ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਥੋੜੀ ਬ੍ਰੇਕਿੰਗ ਚੱਲਦੀ।
ਉੱਥੇ ਅੰਦਰ ਹੀ ਮਾਰੀ ਆ।
ਇਹ ਦੁਕਾਨ ਤੇ ਫੜ ਵੀ ਲਈ।
ਅੱਜ ਅਸੀਂ ਆਪਾਂ ਗੁਰੂ ਨਾਨਕ ਹਸਪਤਾਲ ਆਏ ਹਾਂ।
ਹਾਂਜੀ।
ਤੇ ਕਾਂਗਾਂ ਤੋਂ ਜਨਾਨੀ ਸੀ ਕੋਈ, ਉਹਦੇ ਕੋਈ ਦਾਤਰ ਮਾਰ ਗਿਆ, ਅਨਨੋਨ ਬੰਦਾ ਆ।
ਅੱਛਾ।
ਤੇ ਉਹ ਤੋਂ ਅਗਲੀ ਕਾਰਵਾਈ ਕਰਦੇ ਆ।
ਕਿਹੜੇ ਇਲਾਕੇ ਦਾ ਇਹ ਕੰਮ?
ਕੰਗ ਪਿੰਡ ਦਾ।
ਕੀ ਲੱਗਦਾ ਕੋਈ ਮਾਮਲਾ ਕਿਹੋ ਜਿਹਾ ਵਾ?
ਮਾਮਲਾ ਤਾਂ ਵੇਖਣ ਸੁਣਨ ਤੇ ਆਇਆ, ਪੈਸਿਆਂ ਪੂਸਿਆਂ ਲੈਂਦੇ ਨੇ।
ਅੱਛਾ।
ਹੂੰ।
ਕਾਰਵਾਈ ਕਰ ਰਹੇ ਹਾਂ।
ਬਸ ਪਰਚਾ ਦੇ ਕੇ।
ਜਾਂਚ ਚੱਲ ਰਹੀ ਹੈ?
ਜਾਂਚ ਚੱਲ ਰਹੀ ਪੂਰੀ, CCTV ਕੈਮਰੇ ਚੈੱਕ ਕਰਨ ਡਏ ਆ।
ਬੰਦੇ ਪਛਾਣੇ ਗਏ? ਉਹਨਾਂ ਦਾ ਆਰੋਪ ਲਾਇਆ ਕਿਸੇ ਤੇ?
ਇਹ ਅਸੀਂ ਉੱਥੋਂ ਮੌਕੇ ਤੋਂ ਆਉਂਦੇ ਉੱਥੋਂ ਹੀ।
ਜਿਆਦਾ ਜਾਣੇ ਨਾ ਜਾਣ ਦਿਓ ਅੰਦਰ।
ਮੇਰਾ ਨਾਮ ਸੰਤੋਖਵੀਰ ਸਿੰਘ ਆ, ਪਿੰਡ ਕੰਗ ਆ। ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਭਾਬੀ ਜੀ ਸੀ। ਉਹ ਘਰੇ ਪਾਠ ਕਰਦੇ ਪਏ ਸੀ, ਕੁਝ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੱਢ ਗਏ ਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ ਤੇ ਹੀ।
ਕਿੰਨੇ ਬੱਚੇ?
ਦੋ ਬੱਚੇ ਆ, ਇੱਕ 6-7 ਸਾਲ ਦਾ ਵਾ ਤੇ ਇੱਕ ਸਾਲ ਕੁ ਦੀ ਗੁੜੀਆ, ਸਾਲ ਦੇ ਅੰਦਰ ਹੀ ਆ ਗੁੜੀਆ।
ਕੀ ਨਾਮ ਉਹਨਾਂ ਦਾ ਜਿਨ੍ਹਾਂ ਦੀ ਡੈਥ ਹੋਈ ਹੈ?
ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਗੁਰਪ੍ਰੀਤ ਕੌਰ।
ਤੇ ਹਸਬੰਡ ਕੀ ਕਰਦੇ ਉਹਨਾਂ ਦੇ?
ਹਸਬੈਂਡ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ।
ਕੀ ਨਾਮ ਉਹਨਾਂ ਦਾ?
ਹਾਂਜੀ।
ਜਿਨ੍ਹਾਂ ਦੇ ਹਸਬੰਡ ਦਾ ਕੀ ਨਾਮ ਉਹਨਾਂ ਦਾ?
ਉਹਨਾਂ ਦੇ ਹਸਬੈਂਡ ਦਾ ਨਾਮ ਗੁਰਦਿਆਲ ਸਿੰਘ ਜੀ।
ਅੱਛਾ, ਕਾਰਨ ਕੀ ਲੱਗਦਾ, ਕੁਝ ਪਤਾ ਲੱਗਾ ਹੈ ਤਾਂ?
ਨਹੀਂ, ਕਾਰਨ ਤੇ ਆਪਾਂ ਨੂੰ ਹਜੇ ਕੁਝ ਪਤਾ ਨਹੀਂ ਜੀ ਲੱਗਾ।
ਅੱਛਾ, ਕਿੰਨੇ ਕੁ, ਮਤਲਬ ਕਿ ਪੂਰੀ ਵਾਰਦਾਤ ਦਾ ਥੋੜਾ ਦੱਸੋ ਕਿ ਘਰ 'ਚ ਇਕੱਲੇ ਸੀ ਜਾਂ ਕੀ ਗੱਲ?
ਘਰ 'ਚ ਇਕੱਲੇ ਸੀਗੇ।
ਕਿਵੇਂ ਆਏ ਬੰਦੇ, ਕਾਹਤੇ ਆਏ?
ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਕਾਹਤੇ ਆਏ ਜੀ। ਹਾਂਜੀ।
ਤੁਸੀਂ ਕਹੀ ਵੇਖਿਆ
ਕਿੰਨੀ ਉਮਰ ਹੈ?
ਉਹਨਾਂ ਦੀ ਉਹਨਾਂ ਦੀ 35 ਸਾਲ ਉਮਰ ਜੀ।
ਉਹਨਾਂ ਦੀ? ਹੁਣ ਨਾ ਇੱਕ ਵਾਰੀ ਨਾ ਤੂੰ
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.